ਹੈ ਨਹੀਂ ਉੱਡੀ ਖੜੀ
ਮਾਰਕਾ ਵੀ ਨਹੀਂ ਗਈ ਯਾਰ।
ਕਿਹੜਾ ਖਾਲੀ ਆ?
ਉਹ ਠੀਕ ਆ, ਇੰਨੀ ਮਾਰ ਉਹ ਇੰਨੀ ਮਾਰਕਾ ਵੀ ਨਹੀਂ ਗਈ।
ਉਹ ਦੱਸ ਦੇ ਜੱਗੀ।
ਓਏ ਹੱਥ ਨਹੀਂ, ਇਹ ਧੱਕਾ ਨਹੀਂ ਕਰਦਾ, ਹੱਥ ਤੇ ਕੱਟ ਲੈ, ਹੱਥ ਤਾਂ ਕੱਟ।
ਇਹ ਤੁਹਾਡਾ ਇਹ ਜਿਹੜਾ ਜਾਦੂ ਤੁਹਾਡਾ ਭੈੜਾ।
ਨਹੀਂ ਨਹੀਂ, ਜਾਦੂ ਨਹੀਂ, ਮੋੜਦੀ ਪੈਸੇ ਮੋੜਦੀ ਕੋਈ ਹੱਥ ਤੇ
ਨਹੀਂ। ਦੱਸ ਦੇ ਪੈਸੇ ਮੋੜ ਦੱਸ ਦੇ।
ਤੂੰ ਮੋੜਦੀ ਜੇ ਤੈਨੂੰ ਨਾ ਚੰਗਾ
ਤੂੰ ਨਹੀਂ, ਤੂੰ
ਚੱਲ ਲਿਖਾਈ ਉਹ ਕਰਾ ਲੈ।
ਤੇ ਉਹ ਤਾਂ ਪਹਿਲਾਂ ਹੀ ਕਹੀ ਜਾਂਦਾ।
ਹੈਂ?
ਉਹ ਤਾਂ ਪਹਿਲਾਂ ਹੀ ਕਰਾਈ ਜਾਂਦਾ।
ਠੀਕ ਆ ਫਿਰ, ਠੀਕ ਆ, ਚੱਲ ਬਹੁਤ ਆ। ਕਿੰਨੇ ਦੀ ਕਹਿੰਦਾ? ਹਾਂ
ਮੈਂ ਤਾਂ ਨੌ ਕਹਿਤਾ। ਉਹ ਨੈਲ ਹੈ ਉਹ ਨਹੀਂ ਯਾਰ।
ਜਾਂ ਖੁਸ਼ ਹੋ ਕੇ ਦਿਓ ਪੰਜ ਸੌ। ਜਾਂ ਚੰਗੀ ਆ ਸੂਣ ਦਿਓ ਯਾਰ।
ਕੀ ਕਹਿਣਾ ਬਾਈ ਤੂੰ?
ਜਾਂ ਸੂਣ ਵਾਲੀ ਆ ਪਚੱਤਰ ਦੀ।
ਨਹੀਂ ਨਹੀਂ, ਪਚੱਤਰ ਦਾ ਕਹੀ ਜਾਂਦਾ।
ਉਹ ਕਿੰਨੇ ਦਾ ਪਾ, ਕਿੰਨੇ ਦੀ ਹੋ ਗਈ?
ਪਤਾ ਪਚੱਤਰ ਦਾ ਫੜਾਈ ਜਾਂਦਾ।
ਲਿਖਾਈ ਤੇ ਨਹੀਂ ਮੰਨਿਆ।
ਲਿਖਾਈ ਵੀ ਉਹਦੀ ਆ।
ਪੰਜ ਸੌ ਦੇ ਅੱਠ ਦੀ ਹੋ ਗਈ ਆਪਦੀ
ਤੇ ਲਿਖਾਈ
ਲਿਖਾਈ ਆ ਸੌ ਪਿੱਛੇ
ਆਪਦੀ ਆਪਦੀ ਲਿਖਾਈ ਹੋ ਜਾ ਹੁਣ।
ਅੱਠ ਹਜ਼ਾਰ ਦੀ ਆ ਮਾੜਾ ਚੱਕੀ ਬਾਈ।
ਆ ਕਰ ਬਸ ਸੂਣ ਵਾਲੀ।
ਕਿਹੜੀ ਆ? ਚਿੱਟੀ ਆ?
ਸਹੀ ਆ ਫਿਰ ਤਾਂ ਸੂਣ ਵਾਲੀ ਹੈ ਯਾਰ, ਤੇਰਾ
ਉਹ ਯਾਰ ਇੱਥੇ ਹਿੱਲੀ ਨਾ ਜਗਾ, ਮੈਂ ਨਾਲੇ ਪਰਚੀ।
ਆ ਬੱਕਰੀ ਦਾ ਸੌਦਾ ਹੋਇਆ। ਕਿਹੜਾ ਪਿੰਡ ਸੀ ਬਾਈ ਜੀ ਆਪਣਾ? ਕਿਹੜਾ ਪਿੰਡ ਸੀ?
ਚਹਿਲ ਪਿੰਡ।
ਚਹਿਲ ਪਿੰਡ, ਠੀਕ ਹੈ। ਕਿਹਨੇ ਖਰੀਦੀ ਆ ਇਹ?
ਹੈ?
ਕਿਹਨੇ ਖਰੀਦੀ ਆ
ਇਹ? ਬਾਈ ਨੇ ਆਪਾਂ ਹੀ ਖਰੀਦੀ ਆ, ਤੇਰੇ ਬੇਲੀ ਨੇ।
ਬੇਲੀ ਕਹਦਾ ਨਾ ਫਿਰ ਤਾਂ ਚੱਲ ਬਖਸ਼ਤਾ ਇਹਨੂੰ।
ਬੜੇਂਖੜਾ।
ਕੁਲਦੀਪ ਨੂੰ ਦਵਾਤੀ ਬਾਈ।
ਬੜੇਂਖੜਾ, ਬੜੇਂਖੜਾ।
ਪੈਸੇ ਪੈਸੇ ਫੜ ਯਾਰ, ਆਏ ਨਹੀਂ ਫੜ ਪੈਸੇ ਯਾਰ,
ਮੋੜਦੀ ਪੈਸੇ ਸਾਰੇ ਫੜਾ ਦੇ
ਯਾਰ, ਡਰਦੇ ਹੀ ਨਹੀਂ ਸਾਨੂੰ। ਉਹ ਸਾਰੇ ਨਾ ਹੱਥ ਪਾਈ ਯਾਰ, ਸਾਰੇ ਡਰਦਾ।
ਨਹੀਂ ਨਹੀਂ ਨਹੀਂ,
ਲਿਖਾਈ ਕਰਾ। ਉਹ ਲਿਖਾਈ ਬੜਾ ਧੱਕਾ ਹੁੰਦਾ। ਛੇ ਸੌ ਰੁਪਏ ਮੇਰੀ ਇੱਕ ਮਿੰਟ ਆਏ ਆਏ ਧੱਕੇ ਨਾਲ ਨਹੀਂ, ਆਏ ਨਹੀਂ ਆਏ ਨਹੀਂ ਮੰਨਦਾ ਮੈਂ, ਜਿਵੇਂ ਤੂੰ ਬਣਾਉਣਾ।
ਮੰਨਿਆ ਕਰ,
ਆਏ
ਮਰਜ਼ੀ ਧੱਕਾ ਕਰ, ਆਏ ਨਹੀਂ ਮੰਨਦਾ ਮੈਂ।
ਛੇ ਸੌ ਰੁਪਏ ਲਿਖਾਈ ਕਰੂਗਾ, ਛੇ ਸੌ ਲਿਖਾਈ ਦੇ ਦਊਗਾ ਇਹ।
ਛੇ ਸੌ ਕੱਢ ਦੇਊਗਾ।
ਦੋ ਦੋ ਸੌ ਲੱਗਦਾ ਇੱਕ ਨੰਗ ਦੇ।
ਹੈਂ?
ਤੂੰ ਫੌਜ ਦੇ ਲੁਕਿਆ।
ਦੋ ਸੌ ਹੀ ਲੱਗਿਆ।
ਚਾਰ ਸੌ ਹੀ ਬਣਾ, ਛੇ ਸੌ ਕਿਵੇਂ ਬਣਾਏਗਾ?
ਤਿੰਨ ਨੰਗ।
ਤਿੰਨ ਕਹਦੇ ਯਾਰ ਤੂੰ ਹੁਣ।
ਉਹ ਤਾਂ ਬੱਚਾ ਹੀ ਹੈ, ਦੋਵਾਂ ਦੀ ਲੱਗਣੀ ਆ, ਚਾਰ ਸੌ ਲੱਗਣਾ।
ਚੱਲਦੇ।
ਕੀ ਕਹਿ ਰਿਹਾ? ਕੀ ਕਹਿ ਰਿਹਾ ਹੁਣ?
ਨਹੀਂ, ਤੂੰ ਛੇ ਦਿਨ ਬੰਦੇ ਤਾਂ ਛੇ ਦਿਨਾਂ ਕੇ ਮੈਨੂੰ ਪਤਾ।
ਕੀ ਕਹਿ ਰਿਹਾ?
ਇਹ ਤਾਂ ਭੈਣ ਜੋ ਹਜ਼ਾਰ ਰੁਪਇਆ ਬੱਚਾ ਹੈ।
ਚਿੱਟੇ ਮੇਣ ਦੇ ਬੱਕਰੀ ਦਾ।
ਹਾਂ, ਬੱਚੇ ਵਾਲੀ ਦਾ।
ਬੱਕਰੀ ਦੱਸ ਜਾ ਯਾਰ, ਤੂੰ ਜਮਾਂ ਹੀ ਉਹੀ ਕਰੀ ਜਾਂਦਾ।
ਇੱਕ ਆ ਬੱਚੇ ਦਾ ਇੱਕ ਉਹ ਪਰਲੀ ਦਾ ਮੇਵਣੀ ਦਾ।
ਫਿਰ ਕਿੰਨੇ ਹੋਰ? ਕਿੰਨੇ ਕਹਿ ਰਿਹਾ ਤੂੰ ਯਾਰ? ਤੂੰ ਦੱਸ ਕਿੰਨੇ ਕਹਿ ਰਿਹਾ? ਮਜ਼ਾਕ ਹੈ?
ਮੰਨੀ ਜਾ ਰੋਟੀ ਦੋ ਰੁਪਏ ਮੈਨੂੰ ਰੋਟੀ।
ਉਹ ਜਾ ਉਹਨੂੰ ਦੋ
ਇੱਕ ਮਿੰਟ ਗੱਲ ਸੁਣ, ਕਿੰਨਾ ਪੈਂਹਠ ਸੌ ਕਿੰਨਾ ਕਿਲੋ ਮੀਟ ਬਣੂ ਦੋਵਾਂ ਦਾ? ਕਿੰਨਾ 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 ਹੋਊ
ਇਹ ਤਿੰਨ ਵੱਡੇ ਜਾਊਗਾ ਬੱਕਰਾ।
ਕਿਹੜਾ?
ਛੋਟਾ ਵਾਲਾ।
ਤੇ ਛੋਟਾ ਪੈਂਤੀ ਸੌ।
ਉਹਦੇ ਕੋਲ ਤਿੰਨ ਕਿਲੋ ਮੀਟ ਆ ਚਿੱਟੇ ਵਾਲੇ ਦੇ, ਚਿੱਟੇ ਵਾਲੇ ਦੇ ਤਿੰਨ ਕਿਲੋ ਮੀਟ ਆ।
ਇੰਨਾ ਧੱਕਾ ਦਾ ਫਿਰ ਬਾਹਲਾ ਹੈ ਥੋੜਾ ਜਿਹਾ, ਤੁਹਾਨੂੰ ਕਹੀ ਦਿੱਤਾ ਵੀ ਜਾਇਜ਼ ਜਿੰਨਾ
ਬਸ ਤੈਨੂੰ ਪੈਸੇ ਦੇ ਦੇ ਯਾਰ ਕੱਲ ਯਾਰ।
ਬਚੇ ਕੁਛ ਤੇ ਮੈਨੂੰ ਵੀ ਨਹੀਂ ਨਹੀਂ।
ਨਹੀਂ ਦੇਣੇ।
ਇੱਕ ਗੱਲ ਕਰ ਦਈਏ ਫਿਰ।
ਥੱਲੇ ਛੱਡਦੇ ਆ।
ਰਹਿਣ ਦੇ।
ਜਾ ਯਾਰ, ਹਾਂ ਪੜਦੇ ਨਾ ਕਹਿ ਦੇ।
ਉਰੇ ਕਰ।
ਓ ਯਾਰ ਤੂੰ ਬੋਲਿਆ ਨਾ ਕਰ ਸਾਡੇ ਵਿੱਚ ਹੁਣ ਫਿਰ।
ਬੋਲੀ ਕਰ ਦੇ ਮੇਰੀ।
ਹਾਂ
ਆਲਾ ਜੰਟੇ ਓਏ।
ਹਾਂ, ਉਹ ਚੌੜਾ ਹੋ ਜਾਊਗਾ ਹੁਣ, ਹੋਰ ਚੌੜਾ ਹੋ ਜਾਊਗਾ। ਚੌੜਾ ਹੋ ਗਿਆ, ਫੇਰ ਹੋ ਗਿਆ ਚੌੜਾ।
ਹਾਂ, ਤੇਰਾ ਹੀ ਕਰੀਏ, ਕੋਈ ਸੌ ਦਾ ਨਹੀਂ ਕੱਢਿਆ ਹੁਣ, ਮਾਣ ਰੱਖ ਲਈ ਵਾਧੇ ਦੀ। ਉਹ ਰੱਖ ਲੈ ਭਰਾ ਬਣ ਕੇ। ਉਹ ਨਹੀਂ ਧੱਕਾ ਕੋਈ।
ਤੈਨੂੰ ਕਹਿ ਨਾ ਰੱਖ ਲਾ।
ਉਹ ਚੁੱਪ ਕਰਕੇ ਰੱਖ ਲਾ।
ਕਪਤਾਨ ਲਾਉਂਦਾ ਢੁੱਡਾਂ।
ਸਾਨੂੰ ਕਹਿ ਦੇਣਾ ਨਾ ਉਦੋਂ ਫਿਰ ਮੈਂ ਸਾਨੂੰ
ਲੈ ਲੈ ਕਹਿ ਦੇਣਾ, ਮੈਂ ਕਹਿ- ਮੈਂ ਕਹਿ ਦੇਣਾ ਤੁਹਾਨੂੰ।
ਫਾਇਦਾ ਕਿ ਮੈਂ ਕੋਈ ਸੌ ਪਾਇਆ ਯਾਰ ਬਾਈ ਯਾਰ ਉਹਨੇ ਸੀ ਪਾਇਆ।
ਉਹ
ਨਿਕਲ ਜਾ ਕਰੇ।
ਪੈਸੇ ਫੜ ਲੈ, ਪੈਸੇ ਫੇਰ ਕੀ ਤੇ ਮੈਂ ਊਂ ਕੱਢ ਲੂੰ।
ਗੋਰੇ ਫੜਾ, ਉਹ ਫੜ ਯਾਰ ਸੁੱਖੇ ਪੈਸੇ ਫੜ, ਤੂੰ ਫੜ, ਤੂੰ ਫੜ ਪੈਸੇ ਫੜ।
ਪੈਸੇ ਫੜ ਲੈਣਾ।
ਫੜ ਪੈਸੇ। ਆਪਾਂ ਤੈਨੂੰ ਧੱਕਾ ਨਹੀਂ ਕਰਦੇ।
ਧੱਕਾ ਬਾਹਲਾ ਬਾਹਲਾ ਧੱਕਾ ਹੁੰਦਾ।
ਨਹੀਂ ਧੱਕਾ ਯਾਰ, ਜਾ ਭੱਜ, ਐਵੇਂ ਕਰੀ।
ਜਾ ਭੱਜ।
ਨਹੀਂ ਗੋਰੇ ਨੂੰ ਦੇ।
ਗੋਰੇ
ਓਏ ਆ ਬੱਕਰੀ ਆ ਲਿੱਸੀ ਜੀ ਤੇ ਇੱਕ ਨਾਲ ਚਿੱਟਾ ਮੇਣਾ ਦੋ ਹਜ਼ਾਰ ਵਾਲਾ ਤਾਂ ਹੈਗਾ ਢਾਈ ਕਿ ਤਿੰਨ ਕਿਲੋਮੀਟਰ।
ਇੰਨਾ ਇੰਨਾ ਹੀ ਬਸ
ਉਹ ਜੰਟੇ ਇਹਨੂੰ।
ਚੱਲ ਬਈ ਜੰਟੇ ਨੂੰ ਦਵਾਤੀ ਆ ਔਲਖਾਂ ਵਾਲੇ ਤੋਂ ਤੇ ਗੋਰੇ ਨੂੰ ਹੁਣ ਜਾਨਵਰ ਵਿਖਾ ਦਿੰਨੇ ਆ। ਸੱਤ ਹਜ਼ਾਰ ਚ ਇੱਕ ਆ ਬਰਬਰੀ ਦੋਗਲਾ ਆ ਤੇ ਇੱਕ ਆ ਬੱਕਰੀ ਆ ਦੋਸਤੋ, ਇਹਦੇ ਮਗਰ ਆ ਬੱਚਾ। ਸੱਤ ਹਜ਼ਾਰ ਚ ਸੌਦਾ ਹੋਇਆ ਦੋਸਤੋ ਤਿੰਨਾਂ ਨਗਾਂ ਦਾ।
ਰੱਖ ਲਾ ਹਾਂ ਜਿਹੜੇ ਹੈਗਾ, ਫਿਰ ਲਿਖਾਈ ਹੋਏਗਾ ਆਪੇ ਨਿਬੜਾਂਗੇ।
ਹਾਂ, ਨਿਬੜ ਲਾਂਗੇ ਜਾ।
ਬਸ ਰੱਖ ਲਾ ਯਾਰ, ਹੁਣ ਤਾਂ
ਉਰੇ ਆ ਤੂੰ, ਤੂੰ ਵੀ ਉਰੇ ਆ ਜਾ ਹੁਣ, ਜੇ ਤੂੰ ਲੈ ਕੇ ਜਾ, ਉਰੇ ਆ ਜਾ। ਗੋਗੜ ਪੈਂਦੀ ਭੈਣ ਚੋਦ ਦੀ ਆਏ। ਮੈਂ ਮੈਂ ਤੁਹਾਨੂੰ ਕਿਹਾ ਵੀ ਉਹਦੇ ਭਾਈ ਗੋਗੜ ਪੈਂਦੀ ਆ।
ਪਾਲਾ ਪਾਲਾ ਕੁਛ ਪਾਲਾ
ਨਹੀਂ
ਮੰਨਿਆ ਵੀ ਕਰ।
ਓਏ ਕਰਤੀਆਂ ਮੰਨ ਜਾ।
ਕਿੰਨੇ ਕਰਤੇ? ਸੱਤ ਲਾਇਆ ਇਹਨਾਂ ਨੇ ਤਾਂ, ਤਿੰਨਾਂ ਦਾ ਸੱਤ ਹੈ।
ਹੋ ਗਈਆਂ ਪਰ ਰਹਿਣ ਦੇ।
ਨਹੀਂ ਯਾਰ
ਨਾ ਕਸਾਈਆਂ ਚ ਵੜ ਹੁਣ।
ਨਹੀਂ ਨਹੀਂ, ਕਸਾਈਆਂ ਦੀ ਕੋਈ ਆਪਾਂ ਕਸਾਈਆਂ
ਨਾ ਵੜ ਫਿਰ, ਫਿਰ ਪਾਲਾ।
ਨਹੀਂ ਥੋੜੀ
ਪਾਲਾ ਫਿਰ। ਓਰੇ ਯਾਰ ਖੜ ਜਾ ਯਾਰ,
ਮੰਨ ਲਈ।
ਲਿਖਾਈ ਵੀ
ਚੱਲ ਯਾਰ, ਲਿਖਾਈ ਚੱਲ ਯਾਰ, ਫਿਰ ਸੌ ਨਾਲ ਤੇ ਵੱਧ ਜਾਣਗੇ, ਮੇਰਾ ਸੌ ਫੜ ਕੇ ਪਾਉਣਾ ਵੱਧ ਜਾਣਗੇ।
ਮੈਂ ਸੋਨਾ ਕਹਿੰਦੇ, ਮੈਂ ਸੋਨਾ ਦਿੰਦਾ ਹੀ ਨਹੀਂ।
ਫਿਰ ਕਿਉਂ ਕਰੀ ਜਾਂਦਾ?
ਲਿਖਾਈ ਕਰਾ ਲੇਗਾ ਤੂੰ? ਲਿਖਾਈ
ਸਾਰੇ
ਕਰਾ ਲੂਗਾ ਯਾਰ।
ਯਾਰ ਚਾਚਾ ਪਾ ਲੇਗਾ ਕਿ ਹੁਣ ਮੈਂ
ਆਇਆ ਬਾਪੂ ਧੱਕਾ ਬਾਹਲਾ ਧੱਕਾ।
ਤੂੰ ਕੋਟ ਦੀ ਜਿੱਪ ਖੋਲ ਲੇਗਾ ਕਿ ਮੈਂ ਖੋਲਾਂ? ਪਾ ਫਿਰ ਇਹਨਾਂ ਨੂੰ ਪੈਸੇ ਪਾ ਲਾ ਵਿੱਚ ਪਾ ਲਾ।
ਖੜ ਜਾ ਯਾਰ ਗੁਰਮੀਤ, ਖੜ ਜਾ। ਕੀ ਓਏ ਹਾਂ ਨਾ, ਕੀ ਕਹਿੰਦਾ, ਕੀ ਕਹਿੰਦਾ?
ਪਾ ਲਾ ਚਾਚਾ।
ਮੈਂ ਤੈਨੂੰ ਦੱਸ ਦਿਆਂ ਗਿਆ ਯਾਰ।
ਹਾਂ ਨਾ ਹੁਣ ਨਾ ਬੋਲੀ ਕੋਈ, ਲਿਖਾਈ ਆਪਦੀ ਆਪਦੀ ਇੱਕ ਨਹੀਂ ਬਾਈ, ਰੌਲਾ ਨਹੀਂ। ਸਾਢੇ ਸੱਤ ਜਾ ਹੋ ਗਿਆ।
ਚੱਲ ਯਾਰ ਹੋ ਗਿਆ।
ਜਾ ਪਾਲਾ।
ਠੀਕ ਆ।
ਹੋ ਗਿਆ, ਲੈ ਜਾ
ਹੁਣ ਪਾਲਾ ਹੁਣ
ਫੌਜੀ ਦੇ ਪੈਸੇ ਲੈ
ਰੱਖ ਰੱਖ
ਪਾਲਾ ਪਾਲਾ ਹੁਣ।
ਜਾ ਪਾਲਾ। ਪੈਨਸ਼ਨ ਬਹੁਤ ਮਿਲਦੀ ਇਹਨੂੰ।
ਪਾਲਾ, ਮੀਂਹ ਆਈ ਜਾਂਦਾ ਮੁੜ ਕੇ ਬੱਦਲ ਪਾ
ਉੱਥੇ ਕਰਿਆ ਕੀ ਤੂੰ?
ਤੂੰ ਕਿੰਨੇ ਤੂੰ ਕਿੰਨੇ ਕਮਾਉਣਾ, ਤੂੰ ਦੱਸ ਮੈਨੂੰ, ਤੂੰ ਕਿੰਨੇ ਕਮਾਉਣਾ?
ਉੱਥੇ ਕੀ ਕਰਿਆ?
ਕਰਿਆ ਕੀ ਉੱਥੇ ਕਹਿੰਦਾ ਤੂੰ?
ਲਿਖ ਦੇ।
ਬਸ ਲਿਖ ਦੇ।
ਕੋਈ ਨਹੀਂ, ਉਹ ਲਿਖਾਈ ਤੇ ਦੇ ਕੇ ਵੀ ਤੈਨੂੰ ਫਿਰ ਵੀ ਤਿੰਨ ਸੌ ਪਿਆ ਹੀ ਆ, ਘਟਿਆ ਤਾਂ ਨਹੀਂ ਕੁਛ।
ਹਾਂ।
ਕਿੰਨਾ ਕਿਹਾ ਤੂੰ?
ਸਾਢੇ ਸੱਤ।
ਲਿਖ ਤਾਂ ਬੱਕਰੀਆਂ ਲਿਖੀਆਂ ਗਈਆਂ, ਹੁਣ ਨਾ ਰੌਲਾ ਪਾ ਐਵੇਂ।
ਪਾਲਾ ਜੱਟੇ ਮੰਨ ਜਾਈਦਾ ਪੈਸਾ ਪਾਣੀ ਕਰਨੇ।
ਦੋ ਆ ਕਿ ਤਿੰਨ ਆ?
ਤਿੰਨ।
ਉਹ ਗਰੀਬ ਬੰਦਾ ਉਹ ਕੀ ਕਮਾ ਲੂ?
ਆ ਆਓ ਤੇ ਆ।
ਉੱਤੋਂ ਬੱਦਲ ਮਾਲ ਵੇਖਦਾ ਪਿਆ ਕੀ ਦਾ ਇੱਥੇ।
ਮੈਂ ਮੰਨਦਾ ਮੈਂ
ਥੋੜੇ ਥੋੜੇ ਬੱਕਰੇ ਨਹੀਂ।
ਹਾਂ, ਉਹ ਬੱਕਰਾ ਇੱਕ ਜਿਹੜਾ ਉਹ ਬੱਕਰਾ ਆ ਪਤਾ ਆ ਇਹ ਤਿੰਨ ਆ।
ਆ ਤਿੰਨਾਂ ਦੇ ਆ। ਤਿੰਨਾਂ ਦਾ ਹੋ ਰਿਹਾ।
ਹੂੰ, ਤਿੰਨਾਂ ਦਾ ਆ ਬੱਕਰੀ ਮਗਰ। ਹਾਂ, ਉਹ ਉਹ ਸ਼ਾਇਦ ਪੱਠਾ ਹੀ ਹੈ।
ਕਾਲੀਆਂ ਕਾਲੀਆਂ।
ਉਹ ਪੱਠਾ ਨਹੀਂ। ਮੀਂਹ ਚ ਸੌਦੇ ਹੁੰਦੇ ਆ ਇੱਥੇ ਫਰੀਦਕੋਟ।
ਨਹੀਂ ਨਹੀਂ ਯਾਰ ਗੋਰੇ, ਪਤਾ ਨੀ ਬਾਈ ਪੁੱਛ ਕੇ ਤੇ ਵਾਧਾ ਤਾਂ ਨਹੀਂ ਕਰਿਆ ਨਾ?
ਨਾ, ਮੈਂ ਨਹੀਂ ਕੋਈ ਆਪਦੀ ਨੀ ਜੱਗੀ।
ਨਹੀਂ ਆਪਦੀ। ਆਪਦੀ ਆਪਦੀ।
ਨਾ ਮੈਂ ਜੱਗੀ ਨਾ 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 ਭਾਈ, ਮੈਂ
ਧੱਕਾ ਨਾ ਫਿਰ ਕਰਿਆ ਕਰਾ ਉਧਰ। ਮਾੜੀ ਗੱਲ ਧੱਕਾ ਕਰਿਆ ਨਾ ਫਿਰ ਮਾੜੀ ਗੱਲ।
ਆਹੋ, ਤੇ ਫਿਰ
ਫਿਰ ਕੋਈ ਰੱਖੀ ਦਾ ਬੰਦਾ ਮਾੜਾ ਮਾੜਾ।
ਜਿਹੜੀ ਗੱਲ ਗੱਲ ਕੀਤੀ ਆ।
ਨਾਲ
ਕਰ ਲਿਆ ਕਰੋ ਸੈਟਿੰਗ।
ਇੰਨਾ ਵੀ ਕਰ ਲਿਆ ਫਿਰ ਇੰਨਾ ਦੋ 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 ਸੌ ਕਿੱਥੇ ਮਰੀ ਜਾਂਦਾ ਫਿਰ ਲਿਖਾਈ ਆ ਪੁੱਤ ਤੂੰ ਅੱਠ ਆ ਕੇ ਮੈਂ ਦੋ ਅੱਠ ਤੇ ਲਿਖਾਈ ਤਾਂ ਕਰਾ ਪਾਉਣੀ ਨਹੀਂ ਤਾਂ ਦੋ ਸੌ ਰੁਪਏ ਕੀ
ਸੈਟਿੰਗ ਕਰ।
ਤੇਰੇ ਹੀ ਹੋ ਗਈ।
ਇੱਕ ਮਿੰਟ, ਇੱਕ ਮਿੰਟ, ਗੱਲ ਤਾਂ ਸੁਣ ਜੱਗੀ, ਕੀ ਚਾਹੀਦੀ ਦੱਸ ਜੱਗੀ ਨੂੰ। ਕੋਈ ਜਿਹੜਾ ਕੋਈ ਦੇ
ਇਹ ਗੱਲ ਅੱਠ ਦੀਆਂ, ਮੈਂ ਕਿਹਾ ਯਾਰ ਅੱਠ ਦੀਆਂ।
ਹਾਂ, ਤੇ ਲਿਖਾਈ ਕੀ?
ਹਾਂ, ਤੇ ਅੱਠ ਦੀਆਂ ਲਿਖਾਈ ਤਾਂ ਨਾ ਆਪੋ।
ਨਹੀਂ, ਲਿਖਾਈ ਦਾ ਆਪਾਂ
ਲਿਖਾਈ ਤਾਂ ਨਾ
ਮਾਰਦਾ।
ਨਹੀਂ, ਲਿਖਾਈ ਨਹੀਂ ਆਪਣੇ ਆਪਣੇ ਲਿਖਾਈ ਦਾ ਨਹੀਂ।
ਦੋ ਪਿੱਛੇ ਗੱਲ ਸੁਣ ਲਾ ਉਧਰੀ ਦੋ ਸੌ ਪਿੱਛੇ ਨਾ ਕਰਿਆ ਕਰ ਫਿਰ ਚਾਚਾ।
ਐ ਥੋੜਾ ਹੁੰਦਾ ਜਮਾਂ ਹੀ ਤੁਹਾਨੂੰ ਐਦੂ ਦਸ ਮੈਂ ਕੀ ਸੱਟ ਕੇ ਦਊਂਗਾ ਤੁਹਾਨੂੰ ਯਾਰ।
ਰੱਖੀ ਨਹੀਂ ਆ।
ਨਹੀਂ, ਕੀ ਹੋ ਜੂ ਫਿਰ? ਤੂੰ ਤੂੰ ਤਾਂ ਫਿਰ ਆ ਇੰਨਾ ਨਹੀਂ ਮਾਨ ਕਰ ਸਕਦਾ ਤੂੰ ਅੱਜ ਤੂੰ ਇੰਨਾ ਮਾਨ ਨਹੀਂ ਕਰ ਸਕਦਾ ਤੂੰ ਦੱਸ।
ਕੀ ਸਿੱਟੂ? ਤੂੰ ਨਹੀਂ ਕਰ ਸਕਦਾ।
ਤੇ ਮੈਂ ਤੇਰਾ ਕੀਤਾ ਨਹੀਂ ਮਾਨ, ਦੱਸ ਕਿਉਂ ਨਹੀਂ ਕਰਦਾ? ਜਾ ਤੂੰ ਐ ਨਾ
ਮੈਂ ਤੂੰ ਜਮਾਂ ਸੱਟ ਕੇ ਮਾਰ ਦੇਈ ਜਾਂਦਾ ਯਾਰ, ਉਹੀ ਗੱਲ ਬਾਤ ਜਮਾਂ ਨਹੀਂ ਬਾਈ, ਲਿਖਾਈ ਇਹ ਤੋਂ ਹੀ ਆ।
ਐ ਨਾ ਕਰ। ਹਾਂ,
ਲਿਖਾਈ ਤੁਹਾਡੀ ਆ, ਮੈਂ ਨਹੀਂ ਦੇਣੀ।
ਚੱਕ ਬਈ, ਜਾਨਵਰ ਤੁਹਾਨੂੰ ਵਿਖਾ ਦਿੰਨੇ ਆ। ਇੱਕ ਤਾਂ ਆ ਬੱਕਰੀ ਖੜੀ ਆ ਲਾਲ, ਇਹਦਾ ਸੌਦਾ ਹੋਇਆ ਅੱਠ ਹਜ਼ਾਰ ਦੇ ਵਿੱਚ। ਤੇ ਇੱਕ ਇੱਕ ਮਿੰਟ, ਚੱਲਦੇ ਚੱਲਦੇ, ਇੱਕ ਆਹਾ, ਇੱਕ ਬਰਬਰੀ ਆ, ਇੱਕ ਬੱਚਾ ਪਿੱਛੇ ਦੋਸਤੋ।
ਬਾਈ, ਕੀ ਨਾਂ ਤੁਹਾਡਾ ਜੀ?
ਉਹ ਪਰਲੇ ਪਾਸੇ ਖੜਾ। ਤਿੰਨ ਨਗਾਂ ਦਾ ਸੌਦਾ ਹੋਇਆ। ਕਿੰਨੇ ਚ ਕਰਵਾਦਾ ਜੱਗੀ?
ਹਾਂ,
ਅੱਠ ਚ। ਲਿਖਾਈ ਆਪੋ ਆਪਣੀ। ਠੀਕ ਹੈ ਜੀ। ਗੋਰੇ ਨੂੰ ਦਵਾ ਦੀਆਂ ਬਾਈ ਜੀ ਭਾਣੇ ਵਾਲੇ ਨੇ। ਲੈ ਜੰਟੇ।
ਓਏ ਫਿਰ ਸੌਦਾ ਯਾਰ ਮੈਂ ਦੇਖਦਾ ਅੱਜ ਨੂੰ।
ਕਿਹੜੀ ਵਿੱਚ ਨਹੀਂ ਵਿਖਾ ਕੇ ਮੈਨੂੰ ਕਿਹੜੀ
ਕਿਹੜੀ ਕਿਹੜੀ? ਰੌਲਾ ਨਾ ਪਾ, ਬੇੜਕ ਨਾ ਕਰ, ਬਾੜੀ ਨਾ ਗੱਲੇ ਕਰ।
ਕਿੰਨੇ ਆ?
ਸਾਢੇ ਗਿਆਰਾਂ।
ਉਹ ਇੱਕ ਨੋਟ ਹੋਰ ਫੜਾ, ਇੱਕ ਨੋਟ ਫੜਾ ਯਾਰ ਤੂੰ ਮੈਨੂੰ।
ਇਹਨਾਂ ਨੂੰ ਵੇਖਣਾ, ਮੈਂ ਤਾਂ ਨਹੀਂ ਲੈਂਦਾ ਸੀਗਾ, ਇਹ ਕਰੀ ਆ।
ਰੁਕ ਜਾ। ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ।
ਬਸ ਠੀਕ ਆ।
ਨਹੀਂ ਨਹੀਂ, ਪੰਜ ਸੌ ਪੰਜ ਸੌ ਦਾ ਨੋਟ ਫੜਾ ਦੇ ਉਰੇ, ਚੁੱਪ ਕਰਕੇ
ਆ ਜਾ ਚਾਵ ਨਾ
ਵਾਲੀ ਗੱਲ ਨਹੀਂ ਵੇਚਣੀ।
ਚੁੱਪ ਕਰਕੇ ਪੰਜ ਸੌ ਨੋਟ ਫੜਾ ਦੇ।
ਚੁੱਪ ਕਰਕੇ ਸੁੱਕੇ ਨੂੰ ਦੇ ਦੇ, ਸੁੱਕੇ ਜੇ ਤੇ ਸੁੱਕੇ ਦਾ ਮਾਣ ਕਰ।
ਪੰਜ ਸੌ ਨੋਟ ਕੱਢ ਭਾਰੀ ਆ। ਉਰੇ ਆ, ਉਰੇ ਇੱਧਰ।
ਭਾਜਾ ਬਾ ਤੂੰ ਲਿਖਾਈ ਕਰਾ।
ਉਹ ਚੱਲ ਕੋਈ ਨਹੀਂ, ਛੱਡ ਨਾ। ਕੁਲਦੀਪ, ਕੁਲਦੀਪ।
ਲੈ ਵੀ ਦੋਸਤੋ, ਕਿਹੜੀਆਂ ਪੱਠਾਂ? ਜੰਟੇ ਵਾਲੀਆਂ ਪੱਠਾਂ ਦਾ ਸੌਦਾ ਕਰਾਤਾ, ਲੈ ਦੀਆਂ ਸੁੱਖੇ ਧੂੜਕੋਟ ਵਾਲੇ ਨੂੰ।
ਆ ਕਾਲੀਆਂ ਪੱਠਾਂ ਦਾ ਸੌਦਾ ਹੋਇਆ ਬਾਈ ਗਿਆਰਾਂ ਹਜ਼ਾਰ ਚ, ਸਾਢੇ ਗਿਆਰਾਂ ਹਜ਼ਾਰ ਚ, ਸਾਢੇ ਗਿਆਰਾਂ ਹਜ਼ਾਰ ਚ ਸੌਦਾ ਹੋਇਆ। ਜੰਟੇ ਔਲਖਾਂ ਵਾਲੇ ਤੋਂ ਦਬਾਤੀਆਂ ਸੁੱਖੇ ਧੂੜਕੋਟ ਵਾਲੇ ਨੂੰ।